ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਚਦੇਵਾ ਕਲਾਸਿਸ ਦੇ ਅਫੀਸ਼ੀਅਲ YouTube channel ਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੋ ਅੱਜ ਦਾ ਆਪਣਾ ਟੌਪਿਕ ਹੈ ਵੀਡੀਓ ਬਣਾਉਣ ਦਾ, ਇਹ ਬਹੁਤ ਹੀ ਜ਼ਿਆਦਾ ਵਧੀਆ ਹੋਣ ਜਾ ਰਿਹਾ ਤੇ ਬਹੁਤ ਜ਼ਿਆਦਾ ਇਨਫੋਰਮੇਟਿਵ ਹੋਣ ਜਾ ਰਿਹਾ ਹੈ। ਇਹ ਜੋ ਵੀਡੀਓ ਹੈ, ਇਹ ਬੱਚਿਆਂ ਲਈ ਵੀ ਜੋ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹਨ ਜਾਂ ਜਿਨ੍ਹਾਂ ਨੇ ਹਜੇ ਸ਼ੁਰੂ ਕਰਨੀ ਹੈ, ਜਿਨ੍ਹਾਂ ਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ ਕਿਵੇਂ ਤਿਆਰੀ ਕਰੀਏ, ਕਿਵੇਂ ਪੜ੍ਹੀਏ, ਤੇ ਉਹਨਾਂ ਮਾਂ-ਪਿਓ ਦੇ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੋਣ ਵਾਲੀ ਹੈ ਜੋ ਇਹ ਸੁਪਨਾ ਰੱਖਦੇ ਹਨ ਕਿ ਉਹਨਾਂ ਦਾ ਜੋ ਬੱਚਾ ਹੈ ਉਹ ਇੱਕ ਗੌਰਮੈਂਟ ਜੌਬ ਤੇ ਲੱਗਾ ਉਹਨਾਂ ਨੂੰ ਦਿਖਾਈ ਦੇਵੇ। ਤਾਂ ਜੋ ਅੱਜ ਦੀ ਵੀਡੀਓ ਹੈ, ਇਹਨੂੰ ਆਪਾਂ ਹੁਣ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਕਿ ਪ੍ਰੀਖਿਆ ਦੀ ਪਹਿਲਾਂ ਤਿਆਰੀ ਦੀ ਲੋੜ ਅਤੇ ਮਹੱਤਤਾ। ਜੋ ਪ੍ਰੀਖਿਆ, ਕੋਈ ਵੀ ਐਗਜ਼ਾਮ ਹੈ, ਉਹਦੀ ਪਹਿਲਾਂ ਤਿਆਰੀ ਸਾਨੂੰ ਕਰਨੀ ਪਊਗੀ। ਦੇਖੋ, ਆਪਾਂ ਸਕੂਲਾਂ ਵਿੱਚ ਪੜ੍ਹਦੇ ਹਾਂ, ਆਪਾਂ ਇੱਕ ਸਾਲ ਸਟੱਡੀ ਕਰਦੇ ਹਾਂ। ਇੱਕ ਸਾਲ ਸਟੱਡੀ ਕਰਨ ਤੋਂ ਬਾਅਦ, ਪੂਰਾ ਇੱਕ ਸਾਲ ਸਟੱਡੀ ਕਰਨ ਤੋਂ ਬਾਅਦ ਆਪਾਂ ਆਖਿਰ ਤੇ ਉਹਦਾ ਜੋ ਹੈ ਐਗਜ਼ਾਮ ਦਿੰਦੇ ਹਾਂ, ਠੀਕ ਹੈ। ਤੇ ਆਪਾਂ ਕੋਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਹੈ ਤੇ ਉਹਨੂੰ ਆਪਾਂ ਕਈ ਵਾਰ ਸੋਚਦੇ ਹਾਂ ਕਿ ਹਲੇ ਪੇਪਰ ਨਿਕਲਿਆ ਆ, ਕੱਲ੍ਹ ਨੂੰ ਸ਼ੁਰੂ ਕਰਾਂਗੇ, ਪਰਸੋਂ ਸ਼ੁਰੂ ਕਰਾਂਗੇ। ਇੱਦਾਂ ਕੱਲ੍ਹ ਪਰਸੋਂ ਕਰਦਿਆਂ ਕਰਾਉਂਦਿਆਂ ਹੀ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇੱਕ ਹਫ਼ਤਾ ਰਹਿ ਜਾਂਦਾ ਵਾ ਤੇ ਫਿਰ ਸਾਨੂੰ ਸਮਝ ਨਹੀਂ ਆਉਂਦੀ ਕਿ ਹੁਣ ਕੀ ਕਰੀਏ। ਐਦਾਂ ਦੀ ਜੋ ਕੰਡੀਸ਼ਨਸ ਆ, ਇਸ ਵਾਰ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਹੈ। ਇਸ ਵਾਰ ਕਿਹੜੇ ਆਪਣੇ ਮੁੱਦੇ ਤੇ ਦੇਖਣ ਨੂੰ ਮਿਲੀ ਆ ਜਾਂ ਕਿਹੜੇ ਐਗਜ਼ਾਮ ਲਈ ਦੇਖਣ ਨੂੰ ਮਿਲੀ ਆ, ਤਾਂ ਉਹ ਹੋਇਆ ਆਪਣਾ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ। ਉਹਦੇ ਵਿੱਚ ਦੇਖੋ, ਉਹਨਾਂ ਨੇ ਜਿੱਦਾਂ ਹੀ ਪੇਪਰ ਕੱਢਿਆ, ਪੇਪਰ ਕੱਢਦੇ ਸਾਰ ਹੀ ਇੱਕ ਮਹੀਨੇ ਦੇ ਅੰਦਰ ਬਾਹਰ ਹੀ ਕੀ ਆ, ਪੇਪਰ ਜੋ ਹੈ ਅਨਾਉਂਸ ਕਰਤਾ, ਜੋ ਡੇਟਸ ਅਨਾਉਂਸ ਹੋ ਗਈਆਂ ਕਿ ਐਗਜ਼ਾਮ ਕਦੋਂ ਆ। ਹੁਣ ਕਈ ਬੱਚੇ ਅਜਿਹੇ ਆ, ਚਲੋ ਕਿਹਨਾਂ ਨੇ ਪਿਛਲੇ ਸਾਲ ਵੀ ਤਿਆਰੀ ਕੀਤੀ ਸੀ, ਉਹਨਾਂ ਲਈ ਠੀਕ ਆ, ਚਲੋ ਉਹਨਾਂ ਦੀ ਤਾਂ ਤਿਆਰੀ ਸੀਗੀ ਤੇ ਉਹਨਾਂ ਨੇ ਤਾਂ ਆਪਣੀ ਰਿਵੀਜ਼ਨ ਕਰਨੀ ਹੋਊਗੀ। ਪਰ ਜਿਹੜੇ ਬੱਚੇ ਨਵੇਂ ਆ, ਹਾਲੇ ਜਸਟ ਉਹਨਾਂ ਨੇ ਪਲੱਸ ਟੂ ਕੀਤੀ ਸੀ ਤੇ ਉਹ ਸੁਪਨਾ ਦੇਖ ਰਹੇ ਆ ਪੇਪਰ ਐਗਜ਼ਾਮ ਪੇਪਰ ਕਲੀਅਰ ਕਰਨ ਦਾ, ਐਗਜ਼ਾਮ ਕਲੀਅਰ ਕਰਨ ਦਾ, ਉਹਨਾਂ ਦਾ ਕੀ ਹੋਵੇ? ਦੇਖੋ, ਕੋਈ ਵੀ ਐਗਜ਼ਾਮ ਆ, ਮੈਂ ਦੱਸ ਰਿਹਾ ਕੰਪੀਟੀਟਿਵ ਐਗਜ਼ਾਮ ਆ, ਚਾਹੇ ਕਿਸੇ ਵੀ ਲੈਵਲ ਦਾ, ਉਹਨੂੰ ਘੱਟੋ ਘੱਟ ਤੁਹਾਨੂੰ ਤਿੰਨ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਦੀ ਟਾਈਮ ਪੀਰੀਅਡ ਬਹੁਤ ਜ਼ਰੂਰੀ ਹੈ। ਇਸ ਤੋਂ ਘੱਟ ਆਪਾਂ ਤਿਆਰੀ ਨਹੀਂ ਕਰ ਸਕਦੇ, ਠੀਕ ਹੈ। ਕੋਈ ਵੀ ਇੰਸਟੀਟਿਊਸ਼ਨ ਇਹ ਤੁਹਾਨੂੰ ਗਾਰੰਟੀ ਨਹੀਂ ਦੇ ਸਕਦਾ ਕਿ ਮੈਂ ਤੁਹਾਨੂੰ ਹਫ਼ਤੇ ਦੇ ਵਿੱਚ ਪੇਪਰ ਕਲੀਅਰ ਕਰਾ ਦੂੰਗਾ, ਤੁਹਾਨੂੰ ਦਸਾਂ ਦਿਨਾਂ 'ਚ ਕਰਾ ਦੂੰਗਾ, ਤੁਹਾਨੂੰ ਮਹੀਨੇ 'ਚ ਕਰਾ ਦੂੰਗਾ। ਦੇਖੋ, ਕਿਸੇ ਦੇ ਵੱਸ ਦਾ ਰੋਗ ਨਹੀਂ, ਐਦਾਂ ਜਾ ਕੇ ਕਿਸੇ ਨੂੰ ਪਰੇਸ਼ਾਨ ਦਾ ਕਰਨ ਦਾ ਕੋਈ ਫਾਇਦਾ ਨਹੀਂ। ਇੰਸਟੀਟਿਊਸ਼ਨ ਆ, ਉਹ ਆਪਦੇ ਵੱਲੋਂ ਐਫਰਟ ਕਰ ਸਕਦੇ ਆ, ਓਨੇ ਕੁ ਟਾਈਮ ਦੇ ਵਿੱਚ ਜਿੰਨਾ ਕੁ ਤੁਹਾਡੀ ਮਦਦ ਕਰ ਸਕਣ ਉਹ ਕਰਨਗੇ। ਪਰ ਜੇ ਤੁਸੀਂ ਵਾਕਈ ਉਹਨਾਂ ਤੋਂ ਕੋਈ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਨਾਲ ਟਾਈਮ ਸਿਰ ਜੁੜਨਾ ਪਊਗਾ, ਉਹ ਸਿਲੇਬਸ ਨੂੰ ਕਰਨਾ ਪਊਗਾ, ਠੀਕ ਹੈ। ਤਾਂ ਇਸ ਵਾਰ ਕੀ ਦੇਖਿਆ ਗਿਆ, ਕੁਝ ਬੱਚੇ ਚਾਰ ਦਿਨਾਂ ਬਾਅਦ ਆ ਰਹੇ ਆ, ਕੁਝ ਬੱਚੇ ਹਫਤਾ ਰਹਿ ਗਿਆ ਉਦੋਂ ਆ ਰਿਹਾ, ਸਰ ਮੇਰਾ ਪਰਸੋਂ ਪੇਪਰ ਆ, ਸਰ ਮੇਰਾ ਹਫਤੇ 'ਚ ਪੇਪਰ ਆ, ਮੇਰੀ ਤਿਆਰੀ ਕਰਾਓ। ਤਾਂ ਰਾਜੇ ਨਹੀਂ ਹੋ ਸਕਦਾ ਇੱਦਾਂ, ਆਪਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਪ੍ਰੈਪਰੇਸ਼ਨ ਕਰਨੀ ਪਊਗੀ, ਠੀਕ ਆ। ਇਸ ਵਾਰ ਤਾਂ ਚਲੋ ਕਿਸਮਤ ਆਪਾਂ ਕਹਿ ਦਈਏ ਕਿ ਇੱਦਾਂ ਦਾ ਹੋ ਗਿਆ ਨਵੇਂ ਬੱਚਿਆਂ ਦੇ ਨਾਲ ਕਿ ਉਹ ਪੇਪਰ ਅਚਾਨਕ ਆ ਗਿਆ ਜਲਦੀ, ਪਰ ਕੋਈ ਚੱਕਰ ਨਹੀਂ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਇਹ ਤਾਂ ਪਹਿਲੀ ਅਟੈਂਪਟ ਸੀ ਉਹਨਾਂ ਦੀ, ਉਹਨਾਂ ਦੀ ਗੱਲ ਕਰ ਰਿਹਾ ਖਾਸ ਤੌਰ ਤੇ ਜਿਨ੍ਹਾਂ ਨੇ ਹੁਣੇ ਹੁਣੇ ਪਲੱਸ ਟੂ ਕਰਕੇ ਪੇਪਰ ਭਰਿਆ ਸੀ।
ਹਜੇ ਬਹੁਤ ਮੌਕੇ ਆਉਣਗੇ, ਅੱਗੇ ਵੀ ਚਾਂਸਸ ਆਉਣਗੇ। ਪਲੱਸ ਟੂ ਲੈਵਲ ਤੇ ਹੋਰ ਵੀ ਜੌਬਸ ਹੈਗੀਆਂ, ਮੈਂ ਤੁਹਾਨੂੰ ਉਹਦੇ ਇਹਦੇ ਵਿੱਚ ਦੱਸਾਂਗਾ ਵੀਡੀਓ ਦੇ ਵਿੱਚ, ਠੀਕ ਹੈ? ਜੁੜੇ ਰਹੋ ਤੁਸੀਂ, ਤੁਹਾਨੂੰ ਹਰ ਇੱਕ ਚੀਜ਼ ਦੱਸਾਂਗਾ, ਨਿਰਾਸ਼ ਨਹੀਂ ਹੋਣਾ, ਠੀਕ ਹੈ? ਬਾਕੀ ਮੈਂ ਇੱਕ ਗੱਲ ਇਹ ਦੱਸ ਦਿੰਦਾ, ਦੇਖੋ ਪਹਿਲਾਂ ਤਿਆਰੀ, ਪਹਿਲਾਂ ਤਿਆਰੀ ਦਾ ਮਤਲਬ ਕਿ ਦੇਖੋ ਸਟਾਰਟਿੰਗ ਆਪਾਂ ਨੂੰ ਪਹਿਲਾਂ ਕਰਨੀ ਪਊਗੀ, ਠੀਕ ਆ? ਤੁਸੀਂ ਦੇਖੋ, ਤੁਸੀਂ A ਤੇ B ਕੋਈ ਬੰਦਾ ਹੈ, ਉਹਨਾਂ ਨੇ ਕਿਸੇ ਪੁਆਇੰਟ C ਤੇ ਪਹੁੰਚਣਾ। A ਆ ਸਵੇਰ ਚਾਰ ਵਜੇ ਉੱਠ ਉੱਠ ਕੇ ਤੁਰ ਪਿਆ ਜਾਣ ਦੇ ਲਈ, ਤੇ ਜਿਹੜਾ B ਆ ਉਹ ਆਰਾਮ ਨਾਲ ਸੁੱਤਾ ਰਿਹਾ ਤੇ ਉਹ ਅੱਠ ਵਜੇ ਉੱਠ ਕੇ ਤੁਰਿਆ। ਹੁਣ ਆਪੇ ਕਾਮਨ ਸੈਂਸ ਦੀ ਗੱਲ ਆ, ਤੁਸੀਂ ਸੋਚੋ A ਪਹਿਲਾਂ ਜੋ ਉੱਠਿਆ ਚਾਰ ਵਜੇ ਉਹ ਉੱਥੇ ਆਪਦੇ ਪੁਆਇੰਟ ਤੇ ਪਹਿਲਾਂ ਪਹੁੰਚੂਗਾ ਕਿ ਜਿਹੜਾ B ਉੱਠਿਆ ਉਹ ਪਹਿਲਾਂ ਪਹੁੰਚੂਗਾ? ਤਾਂ ਜੋ ਪਹਿਲਾਂ ਨਿਕਲੂਗਾ ਉਹ ਪਹਿਲਾਂ ਪਹੁੰਚੂਗਾ, ਠੀਕ ਆ? ਆਪਾਂ ਨੂੰ ਵੀ ਪਹਿਲਾਂ ਨਿਕਲਣਾ ਪੈਣਾ, ਪਹਿਲਾਂ ਕਿਤਾਬਾਂ ਚੱਕਣੀਆਂ ਪੈਣਾ ਪੈਣੀਆਂ, ਪਹਿਲਾਂ ਆਪਾਂ ਨੂੰ ਜਾਣਨਾ ਪਊਗਾ ਕਿ ਕੀ ਸਿਲੇਬਸ ਆ, ਕਿਵੇਂ ਪੜ੍ਹਾਂ, ਕਿਉਂਕਿ ਦੇਖੋ ਨਵਾਂ ਬੱਚਾ ਨਾ, ਇਹ ਵਾਲਾ ਐਗਜ਼ਾਮ ਆ, ਉਹਨਾਂ ਨੂੰ ਕੰਪੀਟੀਟਿਵ ਐਗਜ਼ਾਮ ਦਾ ਘੱਟੋ ਘੱਟ ਪੰਦਰਾਂ ਵੀਹ ਦਿਨ, ਨਹੀਂ ਤਾਂ ਕਈਆਂ ਨੂੰ ਮਹੀਨਾ ਵੀ ਲੱਗ ਜਾਂਦਾ, ਉਹਨਾਂ ਨੂੰ ਸਮਝ ਨਹੀਂ ਆਉਂਦੀ ਪੜ੍ਹੀਏ ਕੀ ਤੇ ਕਰੀਏ ਕੀ। ਸਿਲੇਬਸ ਨੂੰ ਸਮਝਣ ਦੇ ਲਈ ਹੀ ਟਾਈਮ ਲੱਗ ਜਾਂਦਾ ਬੱਚਿਆਂ ਨੂੰ। ਇਸ ਕਰਕੇ ਪਹਿਲਾਂ ਤਿਆਰੀ ਕਰਨੀ ਬਹੁਤ ਜ਼ਰੂਰੀ ਹੈ, ਠੀਕ ਹੈ? ਉਸ ਤੋਂ ਬਾਅਦ ਦੇਖੋ ਵਾਸਟ ਸਿਲੇਬਸ, ਹੁਣ ਸਿਲੇਬਸ ਬਹੁਤ ਵੱਡਾ, ਪਰ ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਇੱਥੇ ਲਿਖਿਆ ਜ਼ਰੂਰ ਆ, ਮੈਂ ਦੱਸਦਾ, ਬਿਲਕੁਲ ਨਹੀਂ ਘਬਰਾਉਣਾ ਇਸ ਚੀਜ਼ ਤੋਂ, ਠੀਕ ਹੈ? ਪੜ੍ਹਾਈ ਆ, ਸਭ ਤੋਂ ਪਹਿਲਾਂ ਤਾਂ ਪੜ੍ਹਾਈ ਤੋਂ ਕਦੇ ਵੀ ਘਬਰਾਉਣਾ ਨਹੀਂ, ਰਿਲੈਕਸ ਹੋ ਕੇ ਕੂਲ ਮਾਈਂਡ ਪੜ੍ਹਨਾ। ਹੁਣ ਦੇਖੋ ਸਿਲੇਬਸ ਜ਼ਰੂਰ ਵੱਡਾ, ਪਰ ਉਹਨੂੰ ਸਮਾਰਟ ਅਪਰੋਚ ਦੇ ਨਾਲ ਕਿੱਦਾਂ ਪੜ੍ਹਨਾ ਆ, ਉਹਦੇ ਵਿੱਚੋਂ ਸਾਡੇ ਲਈ ਇਸ ਪੇਪਰ ਦੇ ਲਈ ਕੀ ਜ਼ਰੂਰੀ ਹੈ। ਕਿਤਾਬਾਂ ਬਹੁਤ ਵੱਡੀਆਂ ਹੋਣਗੀਆਂ, ਪਰ ਆਪਾਂ ਸਾਰਾ ਨਹੀਂ ਨਾ ਪੜ੍ਹਨਾ, ਆਪਾਂ ਸਮਾਰਟ ਤਰੀਕੇ ਦੇ ਨਾਲ ਸਟੱਡੀ ਆ। ਦੇਖੋ ਸਮਾਰਟ ਤਰੀਕੇ ਦੇ ਨਾਲ ਕਰਾਂਗੇ ਤਾਂ ਜਲਦੀ ਅਪਰੋਚ ਆਪਣੀ ਜਿਹੜੀ ਉਹ ਅੱਗੇ ਕਾਮਯਾਬ ਹੋ ਜੂਗੀ, ਆਪਾਂ ਜਲਦੀ ਪੇਪਰ ਕਰੈਕ ਕਰ ਪਾਵਾਂਗੇ, ਠੀਕ ਹੈ? ਸਾਰੇ ਸਿਲੇਬਸ ਦੇ ਵਿੱਚੋਂ ਕੀ ਜ਼ਰੂਰੀ ਹੈ ਉਹ ਆਪਾਂ ਕੱਢਣਾ ਆ। ਕੋਈ ਵੀ ਚੀਜ਼ ਆ, ਹੁਣ ਮੰਨ ਕੇ ਚਲੋ ਜੋ ਸਿਲੇਬਸ ਹੁੰਦਾ ਨਾ, ਇਹਨੂੰ ਆਪਾਂ ਕੈਟਾਗਰੀ 'ਚ ਵੰਡ ਕੇ ਪੜ੍ਹ ਸਕਦੇ ਹੁੰਦੇ ਆ, ਠੀਕ ਆ? ਹੁਣ ਇਕੱਠੀਆਂ ਸਾਰੀਆਂ ਚੀਜ਼ਾਂ ਯਾਦ ਨਹੀਂ ਹੁੰਦੀਆਂ। ਪਹਿਲਾਂ ਕੋਈ ਵੀ ਚੀਜ਼ ਆ, ਕੋਈ ਵੀ ਟੌਪਿਕ ਆ, ਉਹਦਾ ਟਾਈਟਲ ਦੇਖੋ ਕੀ ਆ, ਉਹਨਾਂ ਟਾਈਟਲਸ ਦੀ ਕ੍ਰੋਨੋਲੋਜੀ ਬਣਾ ਲਓ ਇੱਕ, ਠੀਕ ਹੈ? ਦੇਖੋ ਐਗਜ਼ਾਮਪਲ ਦੇ ਤੌਰ ਤੇ ਮੈਂ ਇੱਥੇ ਸਮਝਾਉਣ ਦੀ ਕੋਸ਼ਿਸ਼ ਕਰਦਾ, I hope ਕਿ ਤੁਹਾਨੂੰ ਸਮਝ ਆ ਜੂਗੀ ਇਹ ਚੀਜ਼। ਮੰਨ ਕੇ ਚੱਲੋ, ਹਾਂ, ਇਹ ਹੈ ਪੋਲਿਟੀ, ਠੀਕ ਹੈ? ਹੂੰ ਮੰਨ ਕੇ ਚੱਲੋ ਪੋਲਿਟੀ ਇੱਕ ਸਬਜੈਕਟ ਆ ਆਪਣਾ, ਠੀਕ ਹੈ? ਤੁਸੀਂ ਚਾਹੁੰਦੇ ਆ ਕਿ ਤੁਸੀਂ ਤੁਹਾਡੀ ਪਹਿਲੀ ਅਟੈਂਪਟ ਆ, ਤਾਂ ਤੁਹਾਨੂੰ ਇਹਦੀ ਭਾਸ਼ਾ ਹੀ ਅਜਿਹੀ ਆ, ਕਿਉਂਕਿ ਬਾਹਲੇ ਵਕੀਲਾਂ ਦੁਆਰਾ ਲਿਖੀ ਛੇਤੀ 'ਚ ਸਮਝ ਨਹੀਂ ਆਉਂਦੀ ਬੰਦੇ ਨੂੰ, ਠੀਕ ਹੈ? ਤੇ ਪਹਿਲੀ ਅਟੈਂਪਟ ਆ, ਤੁਸੀਂ ਕੀ ਕਰੋ, ਇਹਦੇ ਸਿਰਫ ਜਿਵੇਂ ਆਰਟੀਕਲਸ ਆ ਨਾ, ਆਰਟੀਕਲ ਦਾ ਵਨ ਵਰਡ ਯਾਦ ਕਰ ਲਓ, ਵਨ ਵਰਡ, ਠੀਕ ਹੈ?
ਪਹਿਲੀ ਪਹਿਲੀ ਲਾਈਨ ਆ ਵੀ ਪਹਿਲਾ ਆਰਟੀਕਲ ਕਾਹਦੇ ਨਾਲ ਸੰਬੰਧਿਤ ਆ, ਸਿਰਫ ਇੱਕ ਜਾਂ ਦੋ ਅੱਖਰ। ਐਦਾਂ ਕਰਕੇ ਜਿਹੜੇ ਮਹੱਤਵਪੂਰਨ ਉਹ ਅਸੀਂ ਦੱਸਾਂਗੇ ਕਿਹੜੇ ਮਹੱਤਵਪੂਰਨ ਹੁੰਦੇ ਆ, ਓਨੇ ਕੁ ਪੜ੍ਹੋ ਇੱਕ ਵਾਰੀ, ਬਾਹਲਾ ਡੀਪ 'ਚ ਜਾਣ ਦੀ ਕੋਈ ਲੋੜ ਨਹੀਂ। ਉਦੋਂ ਬਾਅਦ ਜਦੋਂ ਦੁਬਾਰਾ ਰਿਵੀਜ਼ਨ ਕਰੋਗੇ, ਜਦੋਂ ਦੁਬਾਰਾ ਪੜ੍ਹੋਗੇ, ਤਾਂ ਫੇਰ ਥੋੜ੍ਹੀ ਹੋਰ ਇੱਕ ਚੀਜ਼ ਨਾਲ ਐਡ ਕਰਕੇ ਆਓ। ਤਾਂ ਇਦਾਂ ਕਰਕੇ ਤੁਸੀਂ ਸੌਖੇ ਤਰੀਕੇ ਨਾਲ ਸ਼ੁਰੂ ਕਰੋਗੇ, ਨਾਲ ਤਾਂ ਤੁਹਾਡਾ ਕੌਨਫੀਡੈਂਸ ਵਧੂਗਾ ਤੇ ਨਾਲੇ ਤੁਹਾਨੂੰ ਪਤਾ ਲੱਗ ਜਾਊਗਾ, ਚੀਜ਼ਾਂ ਯਾਦ ਹੋਣ ਲੱਗ ਜਾਣਗੀਆਂ ਆਪਣੇ ਆਪ। ਇਦਾਂ ਕਰਕੇ ਸਟੈਪ ਬਾਏ ਸਟੈਪ ਕਿਵੇਂ ਅੱਗੇ ਵਧਣਾ, ਠੀਕ ਹੈ। ਮੈਂ ਅੱਗੇ ਵੀ ਕੋਸ਼ਿਸ਼ ਕਰਦਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ। ਸਟ੍ਰੈਸ ਮੈਨੇਜਮੈਂਟ, ਹੁਣ ਮੈਂ ਦੱਸਿਆ ਸੀ ਕਿ ਸਿਲੇਬਸ ਜ਼ਿਆਦਾ ਆ। ਹੁਣ ਇੱਕੋ ਦਮ ਜਦੋਂ ਬੱਚੇ ਕੋਲੇ ਜ਼ਿਆਦਾ ਸਿਲੇਬਸ ਆ ਜਾਂਦਾ ਵਾ ਤੇ ਉਹਦਾ ਹਫ਼ਤੇ ਬਾਅਦ ਪੇਪਰ ਆ, ਸਟ੍ਰੈਸ ਤਾਂ ਆਊਗਾ ਹੀ, ਸਟ੍ਰੈਸ ਤਾਂ ਬੱਚੇ ਤੇ ਆਊਗਾ ਹੀ ਨਾ। ਤੇ ਉਹ ਸਟ੍ਰੈਸ ਨੂੰ ਕਿੱਦਾਂ ਮੈਨੇਜ ਕਰਨਾ? ਹੁਣ ਦੇਖੋ, ਤਾਂ ਹੀ ਕਹਿੰਦੇ ਆ ਕਿ ਪਹਿਲਾਂ ਸ਼ੁਰੂ ਕਰਾਂਗੇ ਤਾਂ ਕੋਈ ਸਟ੍ਰੈਸ ਨਹੀਂ ਆਊਗਾ, ਆਰਾਮ ਦੇ ਨਾਲ ਪੜ੍ਹਿਆ ਜਾ ਸਕਦਾ, ਠੀਕ ਆ। ਹੁਣ ਸਟ੍ਰੈਸ ਤੋਂ ਬਚਣ ਦੇ ਲਈ ਕੀ ਕਰਨਾ ਚਾਹੀਦਾ ਬੱਚੇ ਨੂੰ ਜਿਹਦਾ ਟਾਈਮ ਪਿਆ? ਤਾਂ ਹੀ ਮੈਂ ਕਹਿੰਦਾ ਟਾਈਮ ਸਿਰ ਸ਼ੁਰੂ ਕਰੋ। ਮੈਂ ਇਹ ਕਲਾਸ ਆ ਜੋ ਇਹ ਉਹਨਾਂ ਬੱਚਿਆਂ ਲਈ ਆ ਜਿਨ੍ਹਾਂ ਨੂੰ ਟਾਈਮ ਸਿਰ ਸ਼ੁਰੂ ਕਰਨ ਦੀ ਐਡਵਾਈਸ ਦੇ ਰਿਹਾ ਮੈਂ। ਇਹ ਉਹਨਾਂ ਲਈ ਨਹੀਂ ਹੈ ਕਿ ਹਫਤਾ ਹਫਤੇ ਵਾਲੇ ਤੇ ਤਾਂ ਸਟ੍ਰੈਸ ਆਊਗਾ, ਉਹਦੇ ਲਈ ਆਪਾਂ ਕੁਝ ਨਹੀਂ ਕਰ ਸਕਦੇ, ਉਹਦੇ ਲਈ ਕੋਈ ਵੀ ਕੁਝ ਨਹੀਂ ਕਰ ਸਕਦਾ, ਠੀਕ ਹੈ। ਤਾਂ ਉਹ ਉਸ ਟਾਈਮ ਤੇ ਸਟ੍ਰੈਸ ਕਿਉਂ ਆਊਗਾ ਬੱਚੇ ਤੇ? ਕਿਉਂਕਿ ਨਵੀਆਂ ਚੀਜ਼ਾਂ ਹੋਣਗੀਆਂ, ਨਵੀਆਂ ਚੀਜ਼ਾਂ ਬੱਚਾ ਪੜੂਗਾ, ਤਾਂ ਇੱਕ ਵਾਰ ਬੱਚੇ ਨੂੰ ਕੀ ਲੱਗੂਗਾ, ਯਾਰ ਨਹੀਂ ਯਾਰ ਮੇਰੇ ਵੱਸ ਦਾ ਰੋਗ ਨਹੀਂ। ਹਰ ਇੱਕ ਬੱਚੇ ਨਾਲ ਇਦਾਂ ਹੀ ਹੁੰਦਾ, ਉਹਨੂੰ ਇਦਾਂ ਹੀ ਲੱਗਦਾ ਕਿ ਯਾਰ ਆਹ ਕੀ ਹੋ ਗਿਆ, ਤਾਂ ਲੱਗਦਾ ਪੰਗਾ ਹੀ ਲੈ ਲਿਆ ਵੀ ਮੇਰੇ ਤੋਂ ਨਹੀਂ ਆਹ ਚੀਜ਼ ਹੋਣੀ, ਠੀਕ ਆ। ਪਰ ਨਹੀਂ, ਘਬਰਾਉਣਾ ਨਹੀਂ, ਟਿਕੇ ਰਹਿਣਾ। ਇੱਕ ਵਾਰ ਪੜੋਗੇ, ਹੋ ਸਕਦਾ ਤੁਹਾਨੂੰ ਦਸ ਹੀ ਪਰਸੈਂਟ ਸਮਝ ਆਵੇ ਉਹ ਚੋਂ। ਦੁਬਾਰਾ ਪੜੋਗੇ, ਤੁਸੀਂ ਵੇਖੋਗੇ ਤੀਹ ਤੋਂ ਚਾਲੀ ਪਰਸੈਂਟ ਤੱਕ ਪਹੁੰਚ ਜਾਓਗੇ ਤੁਸੀਂ। ਤੁਸੀਂ ਆਪਣੇ ਆਪ ਹੈਰਾਨ ਹੋਵੋਗੇ ਕਿ ਹਾਂ ਯਾਰ, ਜਿਹੜੀ ਚੀਜ਼ ਪਹਿਲੀ ਵਾਰੀ ਚ ਨਹੀਂ ਮੈਨੂੰ ਸਮਝ ਆਈ, ਹੁਣ ਕਿੱਡਾ ਵਧੀਆ ਸਮਝ ਆ ਗਿਆ। ਉਦੋਂ ਬਾਅਦ ਫੇਰ ਤੁਸੀਂ ਜਦੋਂ ਕਿਸੇ ਦੁਬਾਰਾ ਫੇਰ ਪੜੋਗੇ ਤੇ ਆਪਣੇ ਕਿਸੇ ਯਾਰ ਮਿੱਤਰ ਦੇ ਨਾਲ ਡਿਸਕਸ ਕਰੋਗੇ ਨਾ, ਫੇਰ ਤਾਂ ਸਮਝ ਲਓ ਸੋਨੇ ਤੇ ਸੁਹਾਗਾ ਹੀ ਹੋ ਜਾਣਾ। ਫੇਰ ਸਮਝੋ ਕਿ ਉਹ ਚੀਜ਼ ਤੁਹਾਡੇ ਹੱਥਾਂ 'ਚ ਆ ਗਈ, ਫੇਰ ਸਮਝ ਆਈ ਆ, ਫੇਰ ਉਦੋਂ ਅੱਗੇ ਚੱਲੂਗਾ। ਸਿਲੇਬਸ ਇਹ ਇਦਾਂ ਹੀ ਕੀਤਾ ਜਾਂਦਾ। ਜਿਹੜਾ ਕੋਈ ਵੀ ਪੇਪਰ ਕਲੀਅਰ ਕਰਨਾ, ਉਹ ਇੱਕ ਵਾਰ ਪੜ੍ਹ ਕੇ ਕੋਈ ਬੰਦਾ ਕਲੀਅਰ ਨਹੀਂ ਕਰ ਸਕਦਾ। ਉਹ ਤਾਂ ਤੁੱਕਾ ਜੇ ਕੁਦਰਤੀ ਕਿਸੇ ਦਾ ਲੱਗ ਗਿਆ ਲੱਗ ਗਿਆ, ਨਹੀਂ ਤਾਂ ਨਹੀਂ। ਲਾਟਰੀਆਂ ਪਾਈ ਜਾਂਦੇ ਰਹਿੰਦੇ ਆ, ਨਿਕਲਦੀ ਨਹੀਂ ਨਾ। ਉਹੀ ਕੰਮ ਆ, ਕਿਸੇ ਦਾ ਤੁੱਕਾ ਲੱਗ ਜਾਂਦਾ ਤਾਂ ਕਿਸੇ ਦਾ ਨਹੀਂ ਲੱਗਦਾ, ਠੀਕ ਆ। ਤਾਂ ਉਹ ਮੈਂ ਕਹਿ ਰਿਹਾ, ਇਹ ਸਟ੍ਰੈਸ ਤੋਂ ਬਚਣ ਦੇ ਲਈ ਸਿਲੇਬਸ ਨੂੰ ਬਰੀਕੀ ਦੇ ਨਾਲ ਬੇਸਿਕ ਤੋਂ ਸ਼ੁਰੂ ਕਰੋ। ਪਹਿਲਾਂ ਜਿੰਨਾ ਕੁ ਸਮਝ ਆਉਂਦਾ ਓਨਾ ਕੁ ਕਰੋ, ਕੋਈ ਚੱਕਰ ਨਹੀਂ, ਦੁਬਾਰਾ ਆਵਾਂਗੇ, ਮੁੜ ਕੇ ਦੁਬਾਰਾ ਪੜਾਂਗੇ, ਫਿਰ ਹੋ ਜਾਊਗਾ, ਠੀਕ ਆ। ਇਸ ਕਰਕੇ ਸਟ੍ਰੈਸ ਨਹੀਂ ਲੈਣੀ ਬਿਲਕੁਲ ਵੀ। ਦੌੜ ਦੇਖੋ ਬਈ, ਦੌੜ ਤਾਂ ਹੈ। ਹੁਣ ਦੇਖੋ, ਵੈਕੈਂਸੀਆਂ ਹੁੰਦੀਆਂ ਵਾ ਚਾਰ ਪੰਜ ਸੌ, ਠੀਕ ਹੈ, ਤੇ ਪੇਪਰ ਭਰਦੇ ਆ ਲੱਖਾਂ। ਉਹ ਚਾਰ ਪੰਜ ਸੌ ਵੀ ਛੱਡੋ, ਵੈਕੈਂਸੀ ਦੇਖੋ, ਲੇਬਰ ਇੰਸਪੈਕਟਰ ਦੇ ਵਿੱਚ ਸਿਰਫ ਤੇ ਸਿਰਫ ਕਿੰਨੀਆਂ ਬਵੰਜਾ ਵੈਕੈਂਸੀਆਂ ਸੀ ਤੇ ਕਿੰਨਿਆਂ ਲੋਕਾਂ ਨੇ ਪੇਪਰ ਭਰਿਆ ਸੀ। ਬਵੰਜਾ ਵੈਕੈਂਸੀਆਂ ਦੇ ਵਿੱਚੋਂ ਵੀ ਕੁਝ ਬੰਦੇ ਅਜਿਹੇ ਉੱਭਰੇ ਆ ਜਿਹੜੇ ਟੌਪ ਤੇ ਆ ਕੇ ਬਹਿ ਗਏ, ਠੀਕ ਆ। ਤਾਂ ਉਹ ਆ, ਆਪਾਂ ਕੀ ਸੋਚਣਾ, ਇਸ ਦੌੜ ਦੇ ਵਿੱਚ ਕਿੰਨੀਆਂ ਵੀ ਵੈਕੈਂਸੀਆਂ ਹੋਣ, ਆਪਾਂ ਇੱਕ ਲੈਣੀ, ਉਹ ਆਪਦੀ ਪੱਕੀ ਕਰਨੀ ਆ ਕਿ ਮੈਨੂੰ ਤਾਂ ਭਾਈ ਇੱਕ ਹੀ ਵੈਕੈਂਸੀ ਚਾਹੀਦੀ ਆ ਤੇ ਬਸ, ਮੈਂ ਬਾਕੀ ਨਹੀਂ ਸੋਚਣਾ। ਮੇਰੇ ਵੱਲੋਂ ਲੱਖ ਬੰਦਾ ਭਰੀ ਜਾਵੇ, ਮੇਰੇ ਵੱਲੋਂ ਦੋ ਲੱਖ ਭਰੀ ਜਾਵੇ, ਜਿੰਨੇ ਮਰਜ਼ੀ ਬੰਦੇ ਭਰ ਦੇਣ, ਮੈਂ ਇੱਕ ਵੈਕੈਂਸੀ ਲੈਣੀ ਆ, ਮੇਰੀ ਉਹ ਪੱਕੀ ਆ, ਬਸ ਮੈਨੂੰ ਮੱਛੀ ਦੀ ਅੱਖ ਦਿਸਣੀ ਚਾਹੀਦੀ ਆ, ਮੈਂ ਉਹ ਵੈਕੈਂਸੀ ਲੈ ਲੈਣੀ ਆ ਬਸ, ਠੀਕ ਆ। ਐਦਾਂ ਦਾ ਜਜ਼ਬਾ ਤੁਹਾਡੇ ਅੰਦਰ ਹੋਣਾ ਚਾਹੀਦਾ। ਮੈਂ ਨਾ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਪੇਪਰ ਕਰੈਕ ਕਰਨ ਤੋਂ ਰੋਕ ਨਹੀਂ ਸਕਦੀ, ਠੀਕ ਹੈ? ਯਾਦ ਰੱਖਿਓ ਇਹ ਗੱਲ ਨੂੰ। ਚਲੋ, ਬਿਲਡ ਕੌਨਫੀਡੈਂਸ। ਹੁਣ ਦੇਖੋ ਬਈ, ਤੁਸੀਂ ਇੰਨੇ ਜੋਸ਼ ਨਾਲ, ਇੰਨੇ ਜਜ਼ਬੇ ਨਾਲ ਜਦੋਂ ਪੜ੍ਹੋਗੇ ਤਾਂ ਥੋੜ੍ਹਾ ਕੌਨਫੀਡੈਂਸ ਤਾਂ ਆਪਣੇ ਆਪ ਬਿਲਟ ਹੋਊਗਾ ਹੀ ਨਾ। ਤੁਸੀਂ ਬੇਸਿਕ ਤੋਂ ਲੈ ਕੇ ਬੜੇ ਆਰਾਮ ਦੇ ਨਾਲ step by step, step by step ਜਦੋਂ ਸਿਲੇਬਸ ਕਰੋਗੇ, ਠੀਕ ਆ, ਪਹਿਲਾਂ ਥੋੜ੍ਹਾ ਪੜ੍ਹਿਆ, ਵਿਰਲਾ ਵਿਰਲਾ ਜਿਹਾ ਪੜ੍ਹ ਲਿਆ, ਵਿੱਚੋਂ ਆਹ ਮੇਨ ਮੇਨ ਚੀਜ਼ਾਂ ਪੜ੍ਹ ਕੇ ਅੱਗੇ ਲੰਘੇ। ਹੁਣ ਜਿਵੇਂ ਕਿ ਹਿਸਟਰੀ ਲੈ ਲਓ, ਹਿਸਟਰੀ ਲੈ ਲਓ। ਹਿਸਟਰੀ ਦੀ ਸਭ ਤੋਂ ਪਹਿਲਾਂ ਮੈਂ ਇਹ ਦੱਸਦਾ ਕਿ ਕ੍ਰੋਨੋਲੋਜੀ ਸੈੱਟ ਕਰੋ ਭਾਈ, ਕਿ ਕਿਹੜਾ ਅੰਦੋਲਨ ਕਦੋਂ ਹੋਇਆ, ਉਦੋਂ ਬਾਅਦ ਕਿਹੜਾ ਹੋਇਆ, ਉਦੋਂ ਬਾਅਦ ਕਿਹੜਾ ਹੋਇਆ, ਉਦੋਂ ਬਾਅਦ ਕਿਹੜਾ ਹੋਇਆ। ਇੰਨਾ ਕੁ ਤਾਂ ਕਰ ਹੀ ਸਕਦੇ ਆ। ਪਹਿਲਾਂ ਤਰੀਕਾਂ ਤਰੀਕਾਂ ਕੋਈ ਲੋੜ ਨਹੀਂ ਕਰਨ ਦੀ। ਈਅਰ ਦੇਖ ਲਓ ਵੀ ਭਾਈ ਉੱਨੀ ਸੌ ਸੱਤ ਦੇ ਵਿੱਚ ਕਿਸਾਨੀ ਅੰਦੋਲਨ ਹੋਇਆ, ਠੀਕ ਆ। ਉੱਨੀ ਸੌ ਸੱਤ ਤੋਂ ਬਾਅਦ ਗਾਂਹ ਵਾਲੀ ਕਿਹੜੀ ਤਰੀਕ ਆਉਣੀ ਆ? ਉੱਨੀ ਸੌ ਅੱਠ ਦੇ ਵਿੱਚ, ਨਾਲੇ ਉੱਨੀ ਸੌ ਸੱਤ ਦੇ ਵਿੱਚ ਜਿਵੇਂ ਸੂਰਤ ਸਪਲਿਟ ਹੋਇਆ ਸੀਗਾ, ਉਹ ਲਿਖ ਲਓ। ਇਹ ਜਿਹੀਆਂ ਜੋ ਇੰਸੀਡੈਂਟ ਹੋਏ ਨਾ ਮਸ਼ਹੂਰ, ਉਹ ਸਾਰਿਆਂ ਨੂੰ ਅਲੱਗ ਤੋਂ ਲਿਖ ਲਓ। ਇੱਕ ਹੀ ਲਾਈਨ ਲਿਖਣੀ ਆ, ਹੋਰ ਕੁਝ ਨਹੀਂ ਲਿਖਣਾ ਹਜੇ, ਬਾਕੀ ਜਗ੍ਹਾ ਰੱਖੋ ਛੱਡ ਕੇ। ਉਦੋਂ ਬਾਅਦ ਦੁਬਾਰਾ ਪੜ੍ਹੋਗੇ, ਫਿਰ ਉਹਦੇ ਨਾਲ ਇੱਕ ਹੋਰ ਚੀਜ਼ ਐਡ ਕਰ ਦਿਓ, ਭਾਈ ਕਿਸਾਨੀ ਅੰਦੋਲਨ ਕਿਹਨੇ ਲੀਡ ਕੀਤਾ ਸੀ, ਹੁਣ ਉਹ ਐਡ ਕਰੋ। ਐਦਾਂ ਕਰਕੇ ਤਿਆਰੀ ਹੁੰਦੀ ਆ, ਠੀਕ ਹੈ? ਤਾਂ ਇਹ ਸਾਰੀਆਂ ਚੀਜ਼ਾਂ ਲਈ ਟਾਈਮ ਚਾਹੀਦਾ, ਮੇਨ ਗੱਲ ਆ ਟਾਈਮ ਦੀ। ਤੁਹਾਡਾ ਕੌਨਫੀਡੈਂਸ ਦੇਖੋ ਇੱਥੋਂ ਲੈ ਕੇ ਅਸਮਾਨ ਲੈਵਲ ਤੱਕ ਜਾਊਗਾ। ਤੁਹਾਨੂੰ ਲੱਗੂਗਾ ਕਿ ਲੈ ਪੇਪਰ ਕੀ ਹੈ, ਮੈਨੂੰ ਮੇਰੇ ਮੂਹਰੇ ਜਿਹੜਾ ਮਰਜ਼ੀ ਪੇਪਰ ਲਿਆਓ, ਕਾਂਸਟੇਬਲ ਦਾ ਛੱਡ ਕੇ ਕਲਰਕ ਦਾ ਦੇ ਦਿਓ, ਚਾਹੇ ਸੀਨੀਅਰ ਅਸਿਸਟੈਂਟ ਦੇ ਦਿਓ, ਜਿਹੜਾ ਮਰਜ਼ੀ ਪੇਪਰ ਦੇ ਦਿਓ, ਉਹ ਮੈਂ ਕਰੈਕ ਕਰ ਲੂੰਗਾ। ਆਪਣੇ ਆਪ ਕੌਨਫੀਡੈਂਸ ਆ ਜਾਂਦਾ, ਠੀਕ ਹੈ? ਭਰੋਸਾ ਰੱਖਣਾ ਆਪਣੇ ਆਪ ਤੇ। How to clear any exam. ਦੇਖੋ, ਕੋਈ ਵੀ ਐਗਜ਼ਾਮ ਆ, ਉਹਨੂੰ ਕਲੀਅਰ ਕਰਨ ਦੇ ਲਈ ਮੇਨ ਇਹ ਚੀਜ਼ ਆ ਕਿ ਸਾਨੂੰ ਸਿਲੇਬਸ ਤਾਂ ਉਹਦਾ ਪੜ੍ਹਨਾ ਹੀ ਪਊਗਾ, ਕਿਉਂਕਿ ਭਾਈ ਕੋਈ ਪਤਾ ਨਹੀਂ ਅਗਲੇ ਨੇ ਕਿੱਥੋਂ ਪੇਪਰ ਪਾ ਦੇਣਾ, ਉਹਨੇ ਜੀਕੇ ਕਿੱਥੋਂ ਚੱਕ ਲੈਣੀ ਆ ਅਗਲੇ ਨੇ, ਠੀਕ ਹੈ? ਪੋਲਿਟੀ ਦਾ ਕਿਹੜਾ ਉਹਨੇ ਆਰਟੀਕਲ ਪੁੱਛ ਲੈਣਾ ਵਾ, ਹਿਸਟਰੀ ਦੇ ਵਿੱਚੋਂ ਕਿਹੜਾ ਉਹਨੇ ਕੋਈ ਕਿੱਥੋਂ ਕੁਐਸਚਨ ਪੁੱਛ ਲੈਣਾ ਵਾ, ਕੋਈ ਰਾਜਾ ਪੁੱਛ ਲੈਣਾ ਵਾ, ਠੀਕ ਹੈ, ਕੋਈ ਡਾਇਨੈਸਟੀ, ਕੋਈ ਵੰਸ਼ ਪੁੱਛ ਲੈਣਾ ਵਾ, ਕੁਛ ਵੀ ਪੁੱਛ ਸਕਦਾ ਆ, ਠੀਕ ਆ? ਤਾਂ ਇਸ ਕਰਕੇ ਹਰੇਕ ਚੀਜ਼ ਦੇ ਲਈ ਪ੍ਰਿਪੇਅਰ ਰਹਿਣਾ ਵਾ। ਕਰੈਕ ਕਰਨ ਦੇ ਲਈ ਕੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਭ ਤੋਂ ਪਹਿਲਾਂ ਮਹੱਤਵਪੂਰਨ ਆਪਣੇ ਲਈ ਕ੍ਰੋਨੋਲੋਜੀ ਸੈੱਟ ਕਰਨੀ ਆ ਆਪਦੇ ਦਿਮਾਗ 'ਚ, ਯਾਦ ਰੱਖਣੀ ਹਰੇਕ ਚੀਜ਼ ਕਿ ਕਿਹੜੀ ਕਿਹੜਾ ਇੰਸੀਡੈਂਟ ਪਹਿਲਾਂ ਹੋਇਆ, ਕਿਹੜੀ ਵਾਰ ਪਹਿਲਾਂ ਹੋਈ, ਉਹਦੇ ਬਾਅਦ 'ਚ ਕਿਹੜੀ ਹੋਈ। ਕੇਰਾਂ ਇੰਨਾ ਮੋਟਾ ਮੋਟਾ ਕਰੋ, ਉਦੋਂ ਬਾਅਦ 'ਚ ਡੇਟਾਂ ਤੇ ਆ ਜਾਓ, ਠੀਕ ਹੈ? ਦੁਬਾਰਾ ਪੜ੍ਹੋ, ਫਿਰ ਤੀਸਰੀ ਵਾਰ ਪੜ੍ਹੋਗੇ ਤਾਂ ਹੋ ਜਾਊਗਾ। ਇਹ ਸਾਰੀਆਂ ਚੀਜ਼ਾਂ ਇੰਸਟੀਟਿਊਸ਼ਨ, ਜਿਵੇਂ ਸਾਡਾ ਇੰਸਟੀਟਿਊਸ਼ਨ ਆ, ਉਹਦੇ ਵਿੱਚ ਤਾਂ ਅਸੀਂ ਸਾਰਾ ਕੁਝ ਇਸੇ ਤਰੀਕੇ ਨਾਲ ਹੀ ਕਰਾਉਂਦੇ ਆ ਕਿ ਵਾਰ-ਵਾਰ ਰਿਵੀਜ਼ਨ, ਜੋ ਅੱਜ ਪੜ੍ਹਿਆ ਕੱਲ੍ਹ ਨੂੰ ਵੀ ਇੱਕ ਵਾਰ ਪਹਿਲਾਂ ਉਹਦੀ ਰਿਵੀਜ਼ਨ ਕਰੋ, ਫਿਰ ਅੱਗੇ ਵਧੋ। ਓਨਾ ਟਾਈਮ ਅੱਗੇ ਨਹੀਂ ਜਾਣਾ। ਪ੍ਰੈਕਟਿਸ, ਪ੍ਰੈਕਟਿਸ ਬਹੁਤ ਜ਼ਰੂਰੀ ਆ। ਪ੍ਰੈਕਟਿਸ ਤੋਂ ਬਿਨਾ ਕੋਈ ਵੀ ਐਗਜ਼ਾਮ ਨਹੀਂ ਕਲੀਅਰ ਕੀਤਾ ਜਾ ਸਕਦਾ। ਆ ਦੇਖੋ, ਹੁਣ ਇਹ ਆ ਸਾਡਾ ਸਚਦੇਵਾ ਕਲਾਸਿਸ ਇੰਸਟੀਟਿਊਸ਼ਨ, ਜੋ ਫਰੀਦਕੋਟ ਦੇ ਵਿੱਚ ਸਭ ਤੋਂ ਪੁਰਾਣਾ ਤੇ ਸਭ ਤੋਂ ਵੱਧ ਨਤੀਜੇ ਦੇਣ ਵਾਲਾ ਇੰਸਟੀਟਿਊਸ਼ਨ ਆ। ਤੇ ਜੇ ਗੱਲ ਕਰੀਏ ਮੈਥ ਦੀ ਤੇ ਰੀਜ਼ਨਿੰਗ ਦੀ।
ਮੈਥ ਤੇ ਰੀਜ਼ਨਿੰਗ, ਚਾਹੇ ਤੁਸੀਂ ਬੈਂਕਿੰਗ ਲੈਵਲ ਦਾ ਕਰਨਾ, ਚਾਹੇ ਤੁਸੀਂ ਕਾਂਸਟੇਬਲ ਲੈਵਲ ਦਾ ਕਰਨਾ, ਜਿਹੜਾ ਮਰਜ਼ੀ ਤੁਸੀਂ, ਚਾਹੇ ਐਸਐਸਸੀ ਦਾ ਮੈਥ ਤੇ ਰੀਜ਼ਨਿੰਗ ਕਰਨੀ ਆ, ਉਹ ਤੁਹਾਨੂੰ ਇੱਥੋਂ ਬੈਸਟ ਕਿਸੇ ਹੋਰ ਇੰਸਟੀਟਿਊਸ਼ਨ ਦੇ ਵਿੱਚ, ਸਮਝ ਗਏ ਨਾ? ਬਸ। ਤੇ ਇਹ ਦੇਖੋ, ਇਹ ਆ ਸਾਡੇ ਨੰਬਰ ਤੇ ਇਹ ਆ ਸਾਡੇ ਮੈਮ ਜੋ ਤੁਹਾਨੂੰ ਇੰਗਲਿਸ਼ ਕਰਾਉਂਦੇ ਆ। ਇਹ ਮੈਂ ਤੁਹਾਨੂੰ ਹਿਸਟਰੀ ਤੇ ਪੋਲਿਟੀ ਦੇ ਵਿੱਚ ਮਦਦ ਕਰਦਾ ਵਾਂ। ਇਹ ਆ ਸਾਡੇ ਜੀਕੇ ਦੇ ਸਰ, ਠੀਕ ਹੈ। ਇਹ ਸਾਡੇ ਬੌਬੀ ਸਰ ਜੋ ਰੀਜ਼ਨਿੰਗ ਕਰਾਉਂਦੇ ਆ। ਇਹ ਸਾਡੇ ਸੁਮਿਤ ਸਚਦੇਵਾ ਸਰ ਜੋ ਆਪਾਂ ਕਹਿ ਸਕਦੇ ਆ ਮੈਥ ਦੇ ਮਾਸਟਰ ਬਲਾਸਟਰ ਕਹਿ ਸਕਦੇ ਆ, ਮੈਥ ਦੇ ਡਾਕਟਰ ਕਹਿ ਸਕਦੇ ਹੋ ਤੁਸੀਂ, ਠੀਕ ਆ। ਇਹ ਸਾਡੇ ਪੰਜਾਬੀ ਵਾਲੇ ਟੀਚਰ। ਓਕੇ, ਹੁਣ ਇਹ ਕੀ ਕਰਨਗੇ? ਇਹ ਕੀ ਕਰਨਗੇ? ਤੁਹਾਨੂੰ ਪਟਵਾਰੀ ਬਣਾ ਦੇਣਗੇ, ਠੀਕ ਹੈ। ਨੋਟ ਕਰ ਲਓ ਇਹ ਚੀਜ਼ਾਂ। ਇਹ ਕੀ ਕਰਨਗੇ? ਤੁਹਾਨੂੰ ਪਟਵਾਰੀ ਬਣਾ ਦੇਣਗੇ। ਪੇਪਰ ਆਉਣ ਵਾਲਾ, ਮੈਂ ਤਾਂ ਦੱਸ ਰਿਹਾ ਕਿਉਂਕਿ ਵੈਕੈਂਸੀਆਂ ਦੇਖੋ ਪਟਵਾਰੀ ਦੀਆਂ ਹਜ਼ਾਰ ਦੇ ਅੰਦਰ ਬਾਹਰ ਪਲੱਸ ਜਾਂ ਕੁਝ ਸਮਥਿੰਗ ਵੈਕੈਂਸੀਆਂ ਆ ਰਹੀਆਂ ਪਟਵਾਰੀ ਦੀਆਂ, ਠੀਕ ਹੈ। ਉਹਦਾ ਅਸੀਂ ਬੈਚ ਹੈ ਜੋ ਉਹ ਸ਼ੁਰੂ ਕਰਨ ਜਾ ਰਹੇ ਹਾਂ ਹੁਣ, ਉਹਦੇ ਵਿੱਚ ਤੁਹਾਨੂੰ ਮਦਦ ਹੋਊਗੀ। ਉਸ ਤੋਂ ਬਾਅਦ ਜਿਵੇਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਪਹਿਲਾਂ ਹੀ ਨਿਕਲ ਚੁੱਕਿਆ ਤੇ ਉਸ ਤੋਂ ਬਾਅਦ ਇਹਦੀਆਂ ਹੋਰ ਵੈਕੈਂਸੀਜ਼ ਆ ਜੋ ਐਡ ਹੋਣ ਦੇ ਚਾਂਸਸ ਨੇ। ਜਿਨ੍ਹਾਂ ਨੇ ਪੇਪਰ ਨਹੀਂ ਭਰਿਆ ਤਾਂ ਹਜੇ ਵੀ ਤੁਸੀਂ ਧਿਆਨ ਰੱਖੋ ਇਸ ਚੀਜ਼ ਦਾ, ਜੁੜੇ ਰਹੋ। ਇਹਦੇ ਵਿੱਚ ਤੁਸੀਂ ਆਪਣੀ ਜੋ ਵੈਕੈਂਸੀ ਆ ਉਹ ਭਰ ਦੇਣਾ, ਠੀਕ ਹੈ, ਤੇ ਆਪਣੀ ਜੋ ਕਹਿ ਸਕਦੇ ਆ ਕਿ ਜੌਬ ਆ ਉਹਨੂੰ ਪੱਕਾ ਕਰ ਲੈਣਾ, ਠੀਕ ਹੈ। ਉਹ ਸਾਡੇ ਨੰਬਰ ਆ, ਤੁਸੀਂ ਜੇ ਤੁਹਾਨੂੰ ਇਹ ਇਨਫੋਰਮੇਸ਼ਨ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਵਾਰ-ਵਾਰ ਇਨਫੋਰਮੇਸ਼ਨ ਮਿਲੇ ਕਿ ਕਿਹੜੀ ਜੌਬ ਕਦੋਂ ਨਿਕਲਣੀ ਆ, ਤਾਂ ਤੁਸੀਂ ਸਾਡੇ ਵਾਲੇ ਨੰਬਰ ਤੇ WhatsApp ਕਰੋ, ਜੇ ਅਸੀਂ ਤੁਹਾਨੂੰ ਗਰੁੱਪ ਚੈਟ ਕਰ ਲਾਂਗੇ, ਉੱਥੇ ਵੀ ਤੁਹਾਨੂੰ ਨੋਟੀਫਿਕੇਸ਼ਨ ਜੋ ਅਸੀਂ ਦਿੰਦੇ ਰਹਾਂਗੇ, ਠੀਕ ਹੈ। ਉਸ ਤੋਂ ਬਾਅਦ ਸੀਨੀਅਰ ਅਸਿਸਟੈਂਟ ਦਾ ਪਿਛਲੇ ਸਾਲ ਦਾ ਨਿਕਲਿਆ ਹੋਇਆ ਪੇਪਰ ਇਹ ਹਜੇ ਤੱਕ ਲਿਆ ਨਹੀਂ ਗਿਆ, ਪਰ ਇਹਦੇ ਚਾਂਸਸ ਹੁਣ ਪੂਰੇ ਆ ਕਿ ਜੂਨ ਜੁਲਾਈ ਦੇ ਵਿੱਚ ਇਹਦਾ ਪੇਪਰ ਅੱਗੇ ਆ ਸਕਦਾ ਹੈ, ਠੀਕ ਹੈ। ਤਾਂ ਪ੍ਰਿਪੇਅਰ ਰਹਿਣਾ ਇਹਦੇ ਲਈ ਵੀ। ਉਸ ਤੋਂ ਬਾਅਦ ਐਸਐਸਸੀ, ਐਸਐਸਸੀ ਦੇ ਵਿੱਚ ਸਾਨੂੰ ਪਤਾ ਐਸਐਸਸੀ ਜੀਡੀ ਜੋ ਬਾਰ੍ਹਵੀਂ ਲੈਵਲ ਦਾ ਪੇਪਰ ਆਉਂਦਾ ਆ, ਠੀਕ ਹੈ, ਉਹਦੀ ਤਿਆਰੀ ਤੁਹਾਨੂੰ ਬਹੁਤ ਵਧੀਆ ਕਰਾਈ ਜਾਊਗੀ। ਉਸ ਤੋਂ ਬਾਅਦ ਆ ਜਾਂਦਾ ਐਸਐਸਸੀ ਸੀਜੀਐਲ, ਠੀਕ ਹੈ, ਐਸਐਸਸੀ ਸੀਪੀਓ, ਸੀਐਚਐਸਐਲ, ਉਹ ਇਦਾਂ ਦੇ ਜਿੰਨੇ ਵੀ ਪੇਪਰ ਆ ਉਹਨਾਂ ਸਾਰਿਆਂ ਦੀ ਤਿਆਰੀ ਤੁਹਾਨੂੰ ਪੂਰਾ ਬੇਸਿਕ ਤੋਂ ਲੈ ਕੇ ਐਡਵਾਂਸ ਦੇ ਤਰੀਕੇ ਦੇ ਨਾਲ ਇੱਥੇ ਕਰਾਈ ਜਾਊਗੀ, ਠੀਕ ਹੈ। ਫਿਰ ਬੈਂਕਿੰਗ, ਬੈਂਕਿੰਗ ਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ ਆ, ਜੋ ਸਾਡੇ ਰਿਜ਼ਲਟ ਆ, ਜੋ ਸਾਡੇ ਨਤੀਜੇ ਆ, ਉਹੀ ਦੱਸਣਗੇ। ਮੈਂ ਆਪਦੇ ਮੂੰਹੋਂ ਕੁਝ ਨਹੀਂ ਬੋਲਣਾ ਚਾਹੁੰਦਾ ਬੈਂਕਿੰਗ ਬਾਰੇ, ਤੁਸੀਂ ਆਓਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਪੰਜਾਬ ਪੁਲਿਸ, ਪੰਜਾਬ ਪੁਲਿਸ ਤਾਂ ਦੇਖੋ, ਪੰਜਾਬ ਪੁਲਿਸ ਦੇ ਤਾਂ ਜਗ੍ਹਾ ਨਹੀਂ ਬਚੀ ਇੱਥੇ ਸਾਨੂੰ ਫੋਟੋਆਂ ਲਾਉਣ ਦੇ ਲਈ। ਅਸੀਂ ਤਾਂ ਕਹਿੰਦੇ ਆਓ ਤੇ ਆ ਜਿਹੜੇ ਉੱਪਰ ਆਪਣੀਆਂ ਛੱਤਾਂ ਇਹ ਵੀ ਭਰਾ ਦਿਓ ਆਪਦੀਆਂ ਫੋਟੋਆਂ ਲਵਾ ਲਵਾ ਕੇ, ਠੀਕ ਹੈ। ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇੱਥੇ ਤਿਆਰੀ ਕਰਾਈ ਜਾਂਦੀ ਆ ਤੁਹਾਨੂੰ, ਤੇ ਤੁਸੀਂ ਵੀ ਜੋ ਆਪਦਾ ਇਹਨਾਂ ਦੇ ਵਿੱਚੋਂ ਕੋਈ ਵੀ, ਅੱਛਾ ਇੱਕ ਚੀਜ਼ ਹੋਰ, ਇਹਨਾਂ ਵਿੱਚੋਂ ਪਹਿਲਾਂ ਤਾਂ ਕੋਈ ਵੀ ਜੋ ਸੁਪਨਾ ਤੁਸੀਂ ਰੱਖਦੇ ਹੋ ਤਾਂ ਆਪਦਾ ਪੂਰਾ ਕਰਨ ਦੇ ਲਈ ਸਚਦੇਵਾ ਕਲਾਸਿਸ ਦੇ ਨਾਲ ਜੁੜੋ। ਉਸ ਤੋਂ ਬਾਅਦ ਇੱਕ ਹੁਣੇ ਹੁਣੇ ਅਨਾਉਂਸਮੈਂਟ ਹੋਈ ਆ, ਅੱਜ ਦੀ ਹੋਈ ਗੱਲ ਹੈ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ, ਚੰਡੀਗੜ੍ਹ ਪੁਲਿਸ।
ਇਹਦੇ ਵਿੱਚ G D and A S I the vacancy ਨਿਕਲੀ ਆ ਭਰਾਵੋ, ਆ ਭਰ ਦਿਓ ਜੇ, ਠੀਕ ਹੈ। ਇਹ ਚਾਰ ਸੌ ਵੈਕੈਂਸੀਜ਼ ਨਿਕਲੀਆਂ ਨੇ ਤੇ ਤੁਸੀਂ ਇਹ ਪੋਸਟ ਭਰੋ, ਠੀਕ ਹੈ। ਤੇ ਉਸ ਤੋਂ ਬਾਅਦ ਤਿਆਰੀ ਦੇ ਲਈ ਆ ਜਾਓ। ਭਰਨ ਤੋਂ ਪਹਿਲਾਂ ਹੀ ਤਿਆਰੀ ਤਾਂ ਸ਼ੁਰੂ ਕਰ ਲਓ। ਭਰ ਭਾਵੇਂ ਤੁਸੀਂ ਹਫ਼ਤੇ ਬਾਅਦ ਦਿਓ ਜੇ, ਦਸਾਂ ਦਿਨਾਂ ਬਾਅਦ ਦਿਓ ਜੇ ਤੁਸੀਂ, ਕਿਉਂਕਿ ਅਗਲੇ ਮਹੀਨੇ ਤੱਕ ਇਹਦਾ ਟਾਈਮ ਪੀਰੀਅਡ ਹੈਗਾ ਹਜੇ, ਪਰ ਤਿਆਰੀ ਹੁਣੇ ਤੋਂ ਸ਼ੁਰੂ ਕਰ ਦਿਓ। ਉਹੀ ਗੱਲ ਜਿਵੇਂ ਮੈਂ ਕਿਹਾ ਸੀ, ਜਿਹੜਾ ਪਹਿਲਾਂ ਨਿਕਲੂਗਾ ਉਹ ਮੰਜ਼ਿਲ ਤੇ ਪਹਿਲਾਂ ਪਹੁੰਚੂਗਾ। ਜੇ ਤੁਸੀਂ ਪਹਿਲਾਂ ਤਿਆਰੀ ਸ਼ੁਰੂ ਕਰੋਗੇ ਤਾਂ ਤੁਸੀਂ ਪੱਕਾ ਪਹਿਲਾਂ ਪੇਪਰ ਕਰੈਕ ਕਰੋਗੇ। ਦਿਮਾਗ 'ਚੋਂ ਇਹ ਚੀਜ਼ਾਂ ਕੱਢ ਦਿਓ ਕਿ ਭਈ ਪਹਿਲਾਂ ਤਾਂ ਸਾਲ ਲੱਗਦਾ ਵਾ, ਦੋ ਸਾਲ ਲੱਗਦੇ ਆ ਪੇਪਰ, ਪਹਿਲਾਂ ਬੰਦਾ ਪੜ੍ਹਦਾ ਵਾ ਫੇਰ ਕਰੈਕ ਹੁੰਦਾ, ਇਦਾਂ ਦਾ ਕੁਝ ਨਹੀਂ ਆ। ਜਿਹੜਾ ਵੀ ਤੁਹਾਨੂੰ ਬੱਚਾ ਇਦਾਂ ਦੀ ਗੱਲ ਦੱਸਦਾ, ਉਹਨੇ ਕੋਈ ਨਾ ਕੋਈ ਕਮੀਆਂ ਰਹੀਆਂ ਹੋਣਗੀਆਂ ਉਹਦੇ ਵਿੱਚ, ਠੀਕ ਆ। ਕਿਉਂਕਿ ਕਈ ਬੱਚੇ ਕੀ ਕਰਦੇ ਆ, ਪਹਿਲੀ ਵਾਰੀ ਜਦੋਂ ਲੱਗਦੇ ਆ ਕਿਸੇ ਇੰਸਟੀਟਿਊਸ਼ਨ ਦੇ ਵਿੱਚ, ਉਹ ਜ਼ਿਆਦਾਤਰ ਟਾਈਮ ਖਰਾਬ ਕਰਦੇ ਆ। ਉਹ ਨਹੀਂ ਸਮਝਦੇ ਇਸ ਚੀਜ਼ ਨੂੰ, ਉਹਨਾਂ ਨੂੰ ਬਹੁਤ ਸਮਝਾਈਦਾ ਤਾਂ ਉਹ ਕੀ ਆ, ਆਪਣਾ ਸਮਾਂ ਖਰਾਬ ਕਰ ਲੈਂਦੇ ਆ, ਸਮਝਦੇ ਨਹੀਂ ਕਿਸੇ ਚੀਜ਼ ਨੂੰ। ਉਸ ਤੋਂ ਬਾਅਦ ਦੁਬਾਰਾ ਫੇਰ ਲੱਗਦੇ ਆ, ਫੇਰ ਥੋੜ੍ਹਾ ਬਹੁਤ ਸਮਝ ਆਉਂਦਾ ਉਹਨਾਂ ਦੇ, ਫੇਰ ਤੀਸਰੀ ਵਾਰ ਆਉਂਦੇ ਆ। ਭਾਈ ਵਾਰ-ਵਾਰ ਇੰਸਟੀਟਿਊਸ਼ਨਾਂ ਦੇ ਵਿੱਚ ਪੈਸੇ ਨਾ ਖਰਾਬ ਕਰੋ ਆਪਦੇ ਮਾਂ ਪਿਓ ਦੇ। ਇੱਕੋ ਵਾਰ ਪੂਰਾ ਪੋਜ਼ਿਟਿਵ ਮਾਈਂਡ ਹੋ ਕੇ, ਠੀਕ ਆ, ਪੂਰਾ ਡੈਡੀਕੇਟਡ ਹੋ ਕੇ ਆਓ ਤੇ ਇੱਕੋ ਵਾਰ ਆਪਦੀ ਜੋ ਹੈ ਪ੍ਰਿਪਰੇਸ਼ਨ ਨੂੰ ਪੱਕਾ ਕਰੋ ਤੇ ਆਪਦੀ ਨੌਕਰੀ ਲੈ ਲਓ, ਠੀਕ ਹੈ। ਐਵੇਂ ਵਾਰ-ਵਾਰ ਕਿਸੇ ਜਾਣ ਦਾ ਕੋਈ ਫਾਇਦਾ ਨਹੀਂ, ਠੀਕ ਆ। ਤੁਸੀਂ ਕਰ ਸਕਦੇ ਹੋ, ਬਸ ਤੁਹਾਡਾ ਮੋਟੀਵੇਟਰ ਤੁਸੀਂ ਖੁਦ ਹੁੰਦੇ ਹੋ। ਆਪਣੇ ਆਪ ਨੂੰ ਡੇਲੀ ਉੱਠ ਕੇ ਕਹੋ ਕਿ ਮੈਂ ਇਹ ਕਰਨਾ। ਡੇਲੀ ਸਵੇਰ ਉੱਠੋ ਤੇ ਬੋਲੋ ਕਿ ਮੈਂ ਇਹ ਜੌਬ ਇਸ ਵਾਰ ਲੈਣੀ ਹੀ ਲੈਣੀ ਆ। ਮੂੰਹੋਂ ਆਹੀ ਸ਼ਬਦ ਕੱਢੋ, ਵਾਹਿਗੁਰੂ। ਇਹ ਸਮਝ ਲਓ ਵਾਹਿਗੁਰੂ ਹੀ ਆਪਣੇ ਲਈ ਇਹ ਰਾਮ ਆ, ਇਹ ਅੱਲਾ ਹੀ ਆ ਜਿਹੜਾ ਇਹ ਤੁਸੀਂ ਵਰਡ ਬੋਲੋਗੇ, ਠੀਕ ਹੈ। ਸਭ ਤੋਂ ਜ਼ਿਆਦਾ ਖੁਸ਼ੀ ਤੁਹਾਡੇ ਪਿਓ ਨੂੰ ਹੋਊਗੀ, ਤੁਹਾਡੀ ਮਾਂ ਨੂੰ ਹੋਊਗੀ, ਠੀਕ ਹੈ। ਜਿੰਨਾ ਪਿੱਛੇ ਤੁਸੀਂ ਤੁਰ ਫਿਰ ਕੇ ਟਾਈਮ ਵੇਸਟ ਕਰਦੇ ਹੋ ਯਾਰਾਂ ਦੋਸਤਾਂ ਪਿੱਛੇ, ਉਹਨਾਂ ਨੂੰ ਥੋੜੇ ਟਾਈਮ ਲਈ ਉਹਨਾਂ ਨੂੰ ਰਿਕਵੈਸਟ ਕਰੋ ਕਿ ਭਰਾਵਾ ਜਾਂ ਭੈਣੇ ਮੈਨੂੰ ਟਾਈਮ ਦਿਓ, ਠੀਕ ਹੈ। ਉਸ ਤੋਂ ਬਾਅਦ ਆਪਾਂ ਮਿਲਾਂਗੇ ਤਾਂ ਮੈਂ ਕੁਛ ਜਦੋਂ ਹਾਸਿਲ ਕਰ ਲਿਆ ਉਸ ਤੋਂ ਬਾਅਦ, ਸਮਝ ਗਏ? ਹਾਂ, ਤਾਂ ਇੰਨੀ ਸੀ ਆਪਣੀ ਅੱਜ ਦੀ ਇਨਫੋਰਮੇਟਿਵ ਵੀਡੀਓ। ਉਮੀਦ ਹੈ ਤੁਹਾਨੂੰ ਇਹਦੇ ਵਿੱਚੋਂ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੂਗਾ। ਜੇ ਤੁਸੀਂ ਇਹਦੇ ਵਿੱਚੋਂ ਪੰਜਾਹ ਪਰਸੈਂਟ ਵੀ ਗੱਲਾਂ ਸਮਝ ਗਏ ਤਾਂ ਸਮਝੋ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਤਰੱਕੀ ਕਰ ਗਏ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ, ਠੀਕ ਹੈ। ਤੇ ਇੰਨਾ ਹੀ ਕਹਿੰਦਾ ਹੋਇਆ ਇਜਾਜ਼ਤ ਮੰਗਦਾ ਹਾਂ। ਧੰਨਵਾਦ ਤੇ ਜੈ ਹਿੰਦ।